ਕਾਰ ਕਿੱਧਰ ਆ ਜੀ ਆਪਣੇ ਪਾਣੀ ਕਿੰਨਾ ਆਇਆ ਬਣਾ ਜੀ ਅਰੇ ਇਹਦੇ ਦਾ ਰਾਜਕੁਲਾ ਆ ਗਿਆ ਆਪਾ ਆਗੇ ਕਿੰਨੇ ਸਾਡੇ ਪਿੰਡ ਕੋਈ ਨਹੀਂ ਆਇਆ ਨਾ ਕੋਈ ਨਹੀਂ ਆਇਆ ਸਰਪੰਚ ਦਾ ਨੰਬਰ ਹੈਗਾ ਤੁਹਾਡੇ ਪਿੰਡ ਦੇ ਦਾ ਆਹ ਜੀ ਕੋ ਨੰਬਰ ਪੂਰਾ ਸਰਪੰਚ ਨਾਲ ਗੱਲ ਕਰਾਓ ਜੀ ਆਪਣੇ ਨਾਲ ਠੀਕ ਜੇਣਾ ਇਹ ਸਮਾਨ ਪੁੱਤ ਜਿਓ ਆਹ ਕਰਦੇ ਨਹੀਂ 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 ਮਾਤਾ ਪੰਜ ਗੱਲ ਕਰਨ ਜੋ ਕਹਿੰਦੀ ਤਾਨੂੰ ਸਰਪੰਚ ਕਮ ਆਇਆ ਫੇ ਪਿੰਡਿਆਂ ਨੇ ਅਸੀਂ ਦੇਖ ਕੇ ਲੈਣਾ ਜਿਹੜੀ ਚੀਜ਼ ਲੱਗੂਗੀ ਸਾਨੂੰ ਜੇ ਤੁਹਾਡੇ ਕੋਲ ਹੋਇਆ ਤਾਂ ਕੱਖ ਨਹੀਂ ਦੇਣਾ ਇਹ ਦੇਖ ਲਓ ਆਛਾ ਆਛਾ ਇਹ ਚੀਜ਼ ਘਟ ਕੋ ਹੋਈ ਤਾਂ ਹੀ ਨਹੀਂ ਦੇਣੀ ਇਹ ਨਾ ਹੋਈ ਤਾਂ ਹੀ ਲੈ ਕੇ ਜਾਵਾਂਗੇ ਚਲਿਏ ਕਰਾਂ ਨੂੰ ਚਲੋ ਆ ਜੀ ਜਿੱਦਣ ਦਾ ਮਤਲਬ ਜਿੱਦਣ ਦਾ ਪਾਣੀ ਆਇਆ ਤੁਹਾਡੇ ਕੋਈ ਨਹੀਂ ਪਹੁੰਚਿਆ ਐ ਇੱਥੇ ਹੀ ਕਰਾਉਨੇ ਮਤਲਬ ਪਹੁੰਚਿਆ ਹੀ ਕੋਈ ਨਹੀਂ ਨਾ ਨਾ ਪਹੁੰਚਿਆ ਇੱਥੇ ਹੀ ਕਰਾਉਣਾ ਫਾਦਰ ਆਉਂਕੇ ਉਹ ਆ ਫਾਦਰਾਂ ਨੇ ਰੋਕ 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 ਫਾਦਰ ਪਹੁੰਚਿਆ ਹਾਂ ਫਾਦਰਾਂ ਤੋਂ ਲੈਣ ਨਹੀਂ ਜਾਂਦੇ ਹੁਣ ਇੱਥੇ ਕਾ ਤੇ ਖੜੇ ਆਵੇਂ ਦੇਖੋ ਚਲ ਅੱਜ ਪਹਿਲਾਂ ਇਹਨਾਂ ਦੇ ਦੇਖ ਕੇ ਆਉਣਾ ਮੋੜ ਚਲੋ ਮਾਤਾ ਚਲੋ ਦਿਖਾਓ ਪਿੰਡ ਅਸੀਂ ਪਿੰਡ ਚ ਪੁੱਛਣ ਆਏ ਕੱਲੇ ਕੱਲੇ ਨੂੰ ਚਲੋ ਨਾ ਦੱਸੋ ਰਾਹ ਕਿੱਦਾਂ ਨੂੰ ਜਾਣਾ ਦੱਸੋ ਆ ਇਧਰ ਹੀ ਆਈ ਗਾ ਭਰਾ ਹੀ ਮੋੜ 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 ਚਲੋ ਚਲੋ ਉਹ ਬੋਤ ਆ ਉਹ ਮੜਿਆ ਆਹ ਨੂੰ ਪੁੱਛਦੇ ਆ ਨਾ ਕਾ ਤੋ ਰਹਿਣ ਦੋ ਹੇ ਕੀ ਗੱਲ ਹੋਈ ਰਹਿਣ ਦੋ ਤੁਸੀਂ ਕਹਿੰਦੇ ਸਾਡੇ ਪਿੰਡ ਕੋਈ ਬੜਿਆ ਨਹੀਂ ਕੋ ਦੇਖ ਕੇ ਨਹੀਂ ਗਿਆ ਫਾਦਰ ਪਹੁੰਚਿਆ ਤਾਂ ਚਲੋ ਆਂ ਦੇਖ ਕੇ ਨਹੀਂ ਦੇਖ ਕੇ ਜਾਵਾਂਗੇ ਕਿਹੜੀ ਚੀਜ਼ ਦੀ ਲੋੜ ਆ ਤੈਨੂੰ ਲੋੜ ਹੋਈ ਸਾਰੀ ਟਰਾਲੀ ਲਾ ਕੇ ਜਾਵਾਂਗੇ ਵੀ ਜਵਾਨ ਆ ਚਲੋ ਇਹ ਤੈਨੂੰ ਨਾ ਕੁਝ ਮਿਲਿਆ ਹੋਇਆ ਨਾ ਮੈਂ ਤਾਂ ਪੂਰੀ ਟਰਾਲੀ ਲਾ ਕੇ ਜਾਊਂਗਾ ਮੋਟਰ ਟਰਾਲੀ ਮੋੜ ਚੱਲ ਮਾਤਾ ਮਰੇ ਹੋ ਦਿਖਾ ਦੇ ਤੇਰੇ ਹੋਇਆ ਕਈ ਲੈ ਆਉਣਾ ਸਾਰਾ ਕੋਈ ਜਿੰਨਾ ਲੋੜ ਤੋਂ ਵੱਧ ਹੋਇਆ ਕਿਹੜੇ ਪਿੰਡ ਦੀ ਆ ਕੇ ਆ ਇਹਨਾਂ ਦੇ ਪਿੰਡ ਕਿਹੜੇ ਆnde ਕਿਹੜਾ ਪਿੰਡ ਆਂਡੀ ਬਰਾੜਾ ਤੈਨੂੰ ਪਤਾ ਹੀ ਆ ਤੁਹਾਡੇ ਵਾਲੀ ਯਾਰ ਵੱਲੋਂ ਮਾਤਾ ਤੁਹਾਡੇ ਪਿੰਡ ਦਾ ਹੀ ਬੰਦਾ ਲੱਡ ਕੋ ਖੜਾ ਆਈ ਉੱਥੇ 10 ਮਿੰਟ ਪਹਿਲਾਂ ਠੀਕ ਆ ਅਗਲਾ ਕਹਿੰਦਾ ਬੋਰੀਆਂ ਭਰ-ਭਰ ਕੇ ਲੈ ਕੇ ਜਾਂਦੇ ਘਰ ਭਰਿਓ ਆ ਤਾਂ ਤੂੰ ਹੀ ਕਹਿੰਦਾ ਸਾਡੇ ਬੜਿਆ ਕੋਈ ਨਹੀਂ ਸਾਨੂੰ ਘਰ ਦਿਖਾਵਾ ਤਾਂ ਮਾਤਾ ਦਿੱਤੇ ਅਰਦਾ ਕਰਾ ਦੇ ਦਾ ਬੰਦਾ ਨਾ ਮਾਤਾ ਸਾਨੂੰ ਘਰ ਦਿਖਾਓ ਜੇ ਘਰੋਂ ਕੋਈ ਚੀਜ਼ ਨਾ ਨਿਕਲੀ ਤਾਂ ਹੀ ਦੇ ਕੇ ਜਾਵਾਂਗੇ ਜਿੰਨੀ ਲੋਡ ਹੋਈ ਉਤੋਂ ਵੱਧ ਲੈ ਕੇ ਜਾਵਾਂਗੇ ਤੇ ਜੇ ਹੋਇਆ ਲੋਡ ਤੋਂ ਵੱਧ ਤਾਂ ਹੀ ਲੈ ਕੇ ਆਉਣਾ ਠੀਕ ਆ ਤੂੰ ਹੀ ਜਿਹੜੀ ਗੱਲ ਕਹਿੰਦੇ ਨਾ ਵੀ ਸਾਡੇ ਪਿੰਡ ਬੜਿਆ ਹੀ ਕੋਈ ਨਹੀਂ ਹਜ਼ਾਰਾਂ ਦੇ ਹਿਸਾਬ ਨਾਲ ਟਰਾਲੀਆਂ ਆ ਗਈਆਂ 150 ਬੰਦਾ ਸਾਨੂੰ ਰੋਜ਼ ਟੱਕਰਦਾ ਰੋਜ਼ ਹੀ ਇਹ ਕਹਿੰਦੇ ਵੀ ਸਾਡੇ ਬੜਿਆ ਕੋਈ ਨਹੀਂ ਤਾਂ ਸਮਾਨ ਜਾਂਦਾ ਕਿੱਥੇ ਆ ਮੋੜ ਪਿੰਡ ਨੂੰ ਮਾਤਾ ਪੇਕੀ ਨਾ ਜੀ ਆਪਣਾ ਮਾਤਾ ਕੀ ਨਾਂ ਆਪਣਾ ਕੋਈ ਨਾਂ ਨਹੀਂ ਨਹੀਂ ਅਸੀਂ ਦੇਖਦੇ ਹਾਂ ਨਾ ਦੇਖ ਕੇ ਜੀ ਨਹੀਂ ਆ ਇਦਾਂ ਦਾ ਹੀ ਦੇਣੀ ਨਹੀਂ ਦੇਣਗੀ ਚੱਲ ਮੋੜ ਮੋੜ ਪਿੰਡ ਨੂੰ ਦੇਖ ਕੇ ਹੁਣ ਮੋੜੇ ਦਾ ਹੋਵੇ ਮਾਤਾ ਮੋੜੇ ਹੋ ਬੋ ਚਲੋ ਤੁਰੋ ਤੁਰੋ ਮਾਤਾ ਕੀ ਕਰਨੇ ਆ ਪਿੰਡ ਸਰਪੰਚ ਦਾ ਨਾਂ ਕੀ ਆ ਤੈਨੂੰ ਲੈ ਕੇ ਜਾਣਾ 1 ਮਿੰਟ ਵੀਰਾਂ ਵੀ ਲੈ ਆ 5 ਮਿੰਟ ਲੈ ਆ ਤੈਨੂੰ ਮੈਂ ਤੇਲ ਭਵਾਉਣਾ ਇਹਨਾਂ ਨੂੰ ਛੱਡ ਕੇ ਆ ਪਿੰਡ ਘਰ ਗਾੜੀ ਹੋ ਤਾਂ ਤੇ ਭਦਾ ਇਹਨਾਂ ਨੂੰ ਇੱਥੇ ਨੂੰ ਚੱਲ ਮਾਤਾ ਵਾਹ ਮੋੜ ਦਰ ਤੇ ਹਾਂ ਮੇਰਾ ਮਾਤਾ ਭਾਈ ਆ ਦਾ ਤਾਂ ਮੇਰਾ ਦਾਦਾ ਬਾਪ ਜੀ ਗਰੀਬ ਹੈ ਹੈ ਗਈ ਹੈ ਗਰੀਬਾਂ ਦਾ ਨਾਂ ਤੁਰ ਗਿਆ ਦਾ ਆਈ ਦੇ ਦੇ ਨਾਂ ਲਾਇਆ ਵੀ ਸਾਨੂੰ ਕਰਾ ਦੇਵਾਂਗੇ ਐਵੇਂ ਖਾਦ ਨਹੀਂ ਕਰਾ ਦੇਣਾ ਸਾਨੂੰ ਕਰਾ ਦੇ ਤਾਂ ਫਾਦਰ ਨੂੰ ਰੋਕ ਲੈਣਾ ਸੀ ਹੋਲਾ ਕਹਿਣ ਦਾ ਸਾਨੂੰ ਬਾਈ ਰੋਕਦੇ ਫੇ ਕਹਿਣ ਦਾ ਫਾਦਰ ਦਾ ਡੰਗਲ ਪਹੁੰਚਿਆ ਜਿਹੜੀ ਗੱਲ ਗਲਤ ਗਲਤ ਉਹ ਚੱਲ ਬਈ ਆ ਜਾ ਭਾਈ ਯਾਰ ਰੋਗਾ ਕਿਹੜੀ ਗੱਲ ਹੋਈ ਮਾਤਾ ਵੇ ਮੁੜ ਜਾ ਤੇ ਭਾਈ 45 ਹਜ਼ਾਰ ਛੱਡੋ ਮਤਲਬ ਇਹਦਾ ਹਰ ਕੋਈ ਆ ਕੇ ਕਹਿੰਦਾ ਮੈਨੂੰ ਸਾਨੂੰ ਨਹੀਂ ਆਈ ਜਿਹੜੀ ਦੋਸਹੀ ਆ ਨਾ ਅਸੀਂ ਉਹਨਾਂ ਨੂੰ ਉਹ ਯਾਰ ਉਹਨਾਂ ਕੋ ਚਲੀਏ ਨਾ ਤਾਂ ਬੀਲਿਆਂ ਤੋਂ ਥੋੜੀ ਟੈਂਪਰ ਪਾਸ ਕਰਨਾ ਅੱਡੇ ਨਹੀਂ ਕੋਈ ਆਇਆ ਜੇ ਭਾਦਰ ਆਏ ਤਾਂ ਫੇ ਭਾਦਰਾਂ ਨੂੰ ਰੋਕ ਲਓ ਚਲੋ ਅੱਡੇ ਟਰਾਲੀਆਂ ਨੂੰ ਕਿਹਨਾਂ ਦਾ ਨਿਸ਼ਾਨ ਸਾਹਿਬ ਲੱਗੇ ਉਹਨਾਂ ਨੂੰ ਤਾਂ ਰੋਕਨੇ ਆਵੇ ਚਲੋ ਉਹ ਚੱਲ ਆ ਜਾ